ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਤੇ ਟੌਪ ਬਰੀਡ ਬਾਈ ਤੋਕੜ ਗੱਬਣ, ਤੇ ਦੂਜੇ ਨੰਬਰ ਤੇ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਹੈ, ਕੱਚੀ ਆ ਹਜੇ, ਤੇ ਇੱਕ ਵੈੜ ਆ ਬਾਈ ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਡਾਕਟਰ।
ਹੋਰ ਠੀਕ ਹੋ? ਵਧੀਆ ਬਾਈ?
ਹਾਂਜੀ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਂ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਨੇੜੇ ਪਿੰਡ ਬਾਈ?
ਜਿਹੜੇ ਆਪਾਂ ਡਾਕਟਰ ਭਦੌੜ ਵੀ ਰਹਿ ਗਿਆ, ਨਿਹਾਲ ਸਿੰਘ ਵਾਲਾ ਵੀ ਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਹੈਗਾ 8699099728।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਪਲੂਣ ਸੂਈ ਆ ਵੀਰੇ, ਕੱਲ ਸ਼ਾਮ ਦੀ ਸੂਈ ਵੀ, ਜੇਰ ਜੂਰ ਦੀ ਵੀਡੀਓ ਬਣਾਈ ਵੀ ਆਪਣੀ।
ਓਕੇ।
ਹਾਂਜੀ ਬਾਈ।
ਬੱਚਾ ਕੀ ਦੇਤਾ ਜੀ?
ਬੱਚਾ ਦੇਤਾ ਬਾਈ ਇਹਨੇ।
ਬੱਚਾ ਦੇਤਾ ਬਾਈ। ਲੇਵਾ ਬੜਾ ਚੰਗਾ, ਬਹੁਤ ਸੋਹਣਾ ਆਰਡਰ ਬਾਈ, ਪੰਡ ਵਾਲਾ ਲੇਵਾ ਲੱਗਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਪੀੜੀ ਦੇ ਪਾਜ ਵਰਗੇ ਲੱਗਿਆ।
ਬਹੁਤ ਜ਼ਿਆਦਾ ਟੌਪ ਦਾ ਤਿਆਰ ਕੀਤਾ ਕਰਮ ਵਾਲੀ ਨੇ ਬਾਈ। ਬਾਕੀ ਫਿਟਿੰਗ ਵਾਲਾ ਬਾਈ,
ਲੈ ਫਾੜੀ ਵਾਲਾ ਆਰਡਰ,
ਪੂਰੀ ਸੀਲ ਠੰਡੀ ਆ ਬਾਈ, ਕੋਈ ਚੱਕਰ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜਾ ਹੱਥ ਲਾਈ ਜਾ ਲੈ ਬਾਈ, ਜਿਵੇਂ ਮਰਜ਼ੀ ਮੈਂ ਕਿਹਾ ਬਾਈ ਕੋਈ ਚੱਕਰ ਨਹੀਂ, ਲੈ ਕੁਛ ਵੀ ਨਹੀਂ ਕਹਿੰਦੀ।
ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਬਾਕੀ ਪੱਥਰ ਵਰਗਾ ਲੇਵਾ,
ਸਹੀ ਗੱਲ ਆ ਬਾਈ, ਆਰਡਰ ਕਮਾਲ ਦਾ, ਮੂਹਰੋਂ ਲੇਵਾ ਦੇਖੋ ਲੈ, ਕਿਆ ਬਾਤ ਆ, ਥਣ ਬੜਾ, ਥਣ ਵੀ ਇੱਕ ਨੰਬਰ ਲੱਗਿਆ।
ਬਹੁਤ ਚੌੜਾ ਚੂੜਾ ਲੇਵਾ ਬਾਈ, ਇੱਕ ਨੰਬਰ ਲੱਗਾ। ਚਵਾਈ ਕੋਈ ਭੂਸ਼ਰ ਲਾਣੀ ਹੈਗਾ ਬਾਈ, ਜਿਵੇਂ ਮਰਜ਼ੀ ਚੋਲੇ ਬਾਈ।
ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਲੈ ਤੋਰਾ ਦੇਖੋ ਬਾਈ, ਬਰੀਡ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ ਆ। ਪਹਿਲਾ ਸੂਆ ਬਹਿ ਡੰਗ ਆ ਗਈ ਕਿ ਨਹੀਂ ਬਾਈ?
ਹਾਂਜੀ, ਬਾਕੀ ਕੱਦ ਕਾਠ ਪੂਰਾ ਵਧੀਆ ਬਾਈ, ਬਰੀਕੀ ਜਾ ਬਾਈ।
ਹਾਂ, ਬਰੀਕੀ ਚ ਬਹੁਤ ਆ, ਦੁੱਧ ਵਾਲਾ ਪੀਸ ਆ।
ਲੇਵਾ ਦਿਖਾ ਦੇ ਡਾਕਟਰ, ਬਹੁਤ ਘੱਟ ਲੇਵਾ ਲੱਗਦਾ ਇਹ ਗਾਈਆਂ ਨੂੰ।
ਮੈਂ ਕਹਿੰਦਾ ਬਾਈ ਦੁੱਖ ਤੋੜੇ ਪਿਆ ਲੇਵੇ ਵਾਲੇ ਤਾਂ।
ਬਾਕੀ ਫੇਸ ਫੂਸ ਬਹੁਤ ਸੋਹਣਾ ਲੈ।
ਹਾਂ, ਫੇਸ ਦੀ ਬਿਊਟੀ ਦੇਖ ਕਮਾਲ ਦੀ ਆ, ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ ਬਾਈ।
ਹਾਂਜੀ ਹਾਂਜੀ ਵੀਰੇ।
ਤੇ ਮੁੱਲ ਵੀਰੇ ਜਾਇਜ਼।
ਮੁੱਲ ਬਾਈ ਡਾਕਟਰ ਹੁਣ ਕਿਸੇ ਕੋਲੇ ਉਹੋ ਜਿਹੇ ਕੋਲੇ ਵੀ ਅਗਲਾ 85 ਮੰਗ ਲੈਂਦਾ, ਪਰ ਲੈਣ ਦੇਣ ਵਾਲਾ ਮੁੱਲ ਹੀ ਕਰਨਾ ਆਪਾਂ, 70,000 ਦੀ ਵੈੜ ਦੇ ਦਾਂਗੇ।
ਹਾਂਜੀ ਠੀਕ ਹੈ ਜੀ। ਚੱਕ ਬਾਈ, ਜਮਾ ਜਾਇਜ਼ ਮੁੱਲ ਆ, 77,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਵੈੜ ਬਹੁਤ ਚੰਗੀ ਆ।
ਬਹੁਤ ਚੰਗੀ ਆ। ਬਾਕੀ ਡਾਕਟਰ ਇੱਕ ਹੁੰਦੀ ਆ ਕਹਿਣ ਵਾਲੀ ਗੱਲ, 23-24 ਕਿਲੋ ਤੋਂ ਬੱਸੀ ਆਰਾਮਦਾਰੀ ਨਾਲ ਕੱਢੂਗੀ।
ਬਰੀਕੀ ਚ ਬਹੁਤ ਆ ਯਾਰ ਵੈੜ ਹਨਾ।
ਬਹੁਤ ਜ਼ਿਆਦਾ ਬਾਈ ਚਮਕ ਤੂੰ ਤਾਂ ਹੁਣ ਦੇਖ ਲਈ ਕੋਲੇ ਖੜਾ।
ਸਹੀ ਗੱਲ ਆ, ਬਰੀਕੀ ਚ ਫੁੱਲ ਆ। ਲੇਵਾ ਇੱਕ ਵਾਰੀ ਫੇਰ ਨੇੜੇ ਤੋਂ ਚੈੱਕ ਕਰੋ, ਲੇਵੇ ਦਾ ਡਿਜ਼ਾਈਨ ਚੈੱਕ ਕਰੋ ਤੁਸੀਂ, ਕਿਆ ਬਾਤ ਆ।
ਬਾਕੀ ਥਣ ਥੁਣ ਫੇਸ ਫੂਸ ਦਿਖਾ ਦੇ, ਬਹੁਤ ਸੋਹਣਾ ਬਾਈ, ਬਹੁਤ ਜ਼ਿਆਦਾ ਚੰਗਾ ਲੇਵਾ ਡਾਕਟਰ। ਲੈ ਕੋਈ ਚੱਕਰ ਹੀ ਨਹੀਂ, ਨਿਆਣਾ ਪਾਉਣਾ ਪਾ ਕਰਮ ਵਾਲੀ, ਨਹੀਂ ਪਾਉਣਾ ਨਾ ਪਾ ਲੈ ਬਾਈ, ਪੱਕੇ ਲੇਵੇ ਦੀ ਆ, ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ। ਲੈ ਬਾਈ,
ਆਮ ਬੱਸੀਆਂ ਪਹਿਲਾਂ ਨਾ ਔਨ ਕਰ ਦੇਗਾ, ਕੋਈ ਚੱਕਰ ਹੀ ਨਹੀਂ ਉਹੋ ਜਿਹਾ ਬਾਈ। ਲੈ
ਸਹੀ ਗੱਲ ਆ ਬਾਈ। ਲੈ ਮਗਰ ਮੂਹਰਲਾ ਲੇਵਾ ਲੈ, ਪਛਾਂ ਤੋਂ ਲੇਵਾ ਤੇ ਇਧਰੋਂ ਲੇਵਾ ਦੇਖੋ ਲੈ, ਕਿਆ ਬਾਤ ਆ।
ਹਾਂ ਹਾਂ ਹਾਂਜੀ, ਬਾਕੀ ਸਾਫ਼ ਕਰੀ ਵਾ ਬਈ, ਐ ਨਹੀਂ ਥੋੜੀ ਜਿਹੀ ਭਾਲ ਜ਼ਰੂਰ ਹੈਗੀ ਮਾੜੀ ਜੀ।
ਸਹੀ ਗੱਲ ਆ ਬਾਈ, ਬਾਕੀ ਮੁੱਲ ਵੀ ਜਾਇਜ਼ ਆ ਯਾਰ ਹਨਾ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਹਾਂਜੀ ਹਾਂਜੀ ਬਈ, ਬਹੁਤ ਜ਼ਿਆਦਾ ਚੰਗਾ ਆਰਡਰ ਆ ਡਾਕਟਰ, ਬਾਹਲਾ ਘੱਟ ਲੱਗਦਾ ਬਈ ਗਾਈਆਂ ਨੂੰ।
ਸਹੀ ਗੱਲ ਆ ਬਾਈ, ਡਿਜ਼ਾਈਨ ਦੇਖੋ ਲੇਵੇ ਦਾ।
ਬਾਕੀ ਥਣ ਹੱਥੀ ਚਵਾਈ ਵਾਲਾ।
ਅੱਗੇ 2 ਨੰਬਰ ਤੇ ਕਿੰਨੇ ਦਿਨ ਲਊ?
ਇਹ ਡਾਕਟਰ ਮੰਨ ਕੇ ਚੱਲ ਬਈ ਇਹਦੇ ਦਿਨ ਲੈ ਜੂਗੀ ਹਫ਼ਤਾ ਖੰਡ ਬੱਸੀ।
ਹਫ਼ਤਾ ਖੰਡ।
ਹਾਂ ਬਈ, ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤਾ, ਚਾਹੇ ਕੋਈ ਤੀਜਾ ਮੰਨ ਕੇ ਲੈ ਜੇ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ? ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ?
ਹਾਂਜੀ ਵੀਰੇ, ਦੁੱਧ ਬਈ ਇਹਨੇ ਦਿੱਤਾ 20 ਕਿਲੋ ਬੈੜ ਨੇ,
20 ਲੀਟਰ ਦਾ ਰਿਕਾਰਡ। ਦੇਖੋ ਕੱਲਾ ਕੱਲਾ ਥਣ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਪਿਛਾਂਹ ਤੋਂ ਆਰਡਰ ਦੇਖੋ ਕਮਾਲ।
ਪੂਰੀ ਸੀਲ ਠੰਡੀ ਬਈ। ਬਾਕੀ ਕੱਦ ਬਾਕੀ ਵਜਨ ਵੁਜਨ ਬਹੁਤ ਜ਼ਿਆਦੇ।
ਪਲੀ ਵੀ ਬਹੁਤ ਆ ਨਾ, ਕੱਦ ਬਰੀਡ ਪਲੀ ਵੀ ਫੁੱਲ, ਕੱਚੀ ਕੱਚੀ ਆ, ਦਿਨ ਲੈਂਦੀ ਆ।
ਹਾਂਜੀ ਵੀਰੇ,
ਉਹਦੇ ਨੂੰ ਆਰਡਰ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਥਣ ਬੜਾ ਕਮਾਲ ਦਾ ਲੱਗਿਆ ਹਨਾ।
ਹਾਂਜੀ, ਬਹੁਤ ਜ਼ਿਆਦਾ ਚੰਗਾ ਥਣ ਲੱਗਾ। ਬਾਕੀ ਫੇਸ ਦਿਖਾ ਡਾਕਟਰ, ਐਂ ਗਾਈਆਂ ਵਾਲਾ ਫੇਸ ਨਹੀਂ, ਬਹਿਣਾ ਵਾਲਾ ਫੇਸ।
ਫੇਸ ਦੀ ਬਿਊਟੀ ਦੇਖ ਲੈ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ।
ਤੇ ਕੀ ਮੁੱਲ ਆ ਬਾਈ ਕੱਚੀ ਕੱਚੀ ਦਾ ਫਿਰ?
ਇਹਦਾ ਡਾਕਟਰ ਅੱਜ ਮੁੱਲ ਬਸ ਲੈਣ ਦੇਣ ਵਾਲਾ ਹੀ ਕਰਾਂਗੇ ਆਪਾਂ। ਮੁੱਲ ਕਰਾਉਣ ਨੂੰ ਕੋਈ 75 ਕਰਾ ਲੇ, 76 ਕਰਾ ਲੇ, ਬਾਅਦ ਚ 73,000 ਚ ਮਾਨ ਕਰ ਦਾਂਗੇ।
ਠੀਕ ਹੈ ਜੀ। ਚੱਕ ਬਾਈ, ਜਮਾ ਜਾਇਜ਼ ਮੁੱਲ ਆ, 73,000 ਚ ਮਾਨਦਾਨ ਹੋ ਜੂ। ਢਿੱਲ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਥਣ ਦੇਖੋ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ ਪੂਰੀ ਥਣ ਲੱਗਿਆ।
ਬਹੁਤ ਜ਼ਿਆਦਾ ਚੰਗੀ ਹੈ ਵੈੜ ਲੈ ਵੀ ਡਾਕਟਰ।
ਮੁੱਲ ਜਾਇਜ਼ ਆ, ਠੰਡੀ ਸੀਲ ਫੁੱਲ ਆ।
ਇਹ ਵਾਲ ਦਿਖਾ ਦੇ ਨੇੜ ਤੋਂ, ਹੁਣ ਤਾਂ ਤਿਆਰ ਹੁੰਦੀ ਹੁੰਦੀ ਕਰਮ ਵਾਲੀ ਲੈ। ਦੁੱਧ 22 ਕਿਲੋ ਮੌਜ ਨਾਲ ਦੇ ਦੂ ਖੁੱਲਾ, ਚਾਹੇ ਕੋਈ 20 ਮੰਨ ਕੇ ਲੈ ਜੇ।
ਠੀਕ ਆ ਬਾਈ, ਬਰੀਡ ਬਹੁਤ ਆ ਨਾ ਬੈਠ ਤੇ ਯਾਰ, ਫੇਸ ਫੂਸ ਪੂਰਾ ਚੰਗਾ।
ਹਾਂਜੀ ਵੀਰੇ।
ਅੱਗੇ ਆ ਗਿਆ ਬਾਈ ਡਾਇਮੰਡ ਪੀਸ, ਤੋਕੜ ਗੱਬਣ।
ਇਹ ਡਾਕਟਰ ਦੁੱਧੋਂ ਡਰਾਈ ਕਰਤੀ ਟਿਊਬਾਂ ਚ, ਥਣ ਚਾਰ ਚੈੱਕ ਪਾਸ ਹੁੰਦੇ ਵਧੀਆ।
ਓਕੇ।
ਤੇ ਇਹਦਾ ਨਾ ਸਿਸਟਮ ਆਇਆ ਬਾਈ, ਇਹ ਮੰਨ ਕੇ ਚੱਲ 5 ਮਹੀਨੇ ਦੀ ਗੱਭਣ ਆ, ਠੀਕ ਹੈ ਨਾ।
ਓਕੇ ਜੀ,
ਹੁਣ ਦੱਸਣ ਦੀ ਲੋੜ ਨਹੀਂ ਵੀ ਕਿੱਡਾ ਕੱਦ ਇਹਦਾ, ਉਹ ਤਾਂ ਸਭ ਜਾਣੂ ਆਪਣੇ ਨਾ।
ਸਹੀ ਗੱਲ, ਚੈੱਕ ਪਾਸ ਹੋ।
ਹਾਂਜੀ ਵੀਰੇ, ਚੈੱਕ ਕਰਾਈਏ, ਗਾਂ ਆਪਾਂ ਕਰਵਾ ਕੇ ਦੇਵਾਂਗੇ। ਦੁੱਧ ਇਹਨੇ ਕੱਢਿਆ ਮੰਨ ਕੇ ਚੱਲ ਤੀਜੇ ਸੂਏ ਸੂੰਦੀ ਆ ਹੁਣ, ਦੂਜੇ ਸੂਏ ਦੁੱਧ ਇਹਨੇ ਦਿੱਤਾ ਵੀਰੇ ਮੰਨ ਕੇ ਚੱਲ 46 47 ਲੀਟਰ ਖੁੱਲਾ।
ਠੀਕ ਆ। ਠੀਕ ਆ ਬਾਈ।
ਹਾਂਜੀ ਵੀਰੇ, ਤੇ ਹੁਣ ਤਾਂ ਮੰਨ ਕੇ ਥਣ ਪਾਸ ਹੋਣਗੇ, ਠੀਕ ਹੈ ਨਾ।
ਥਾਣੀ ਪਾਸ ਹੋਣਗੇ।
5 ਮਹੀਨੇ ਦੀ ਗੱਭਣ ਆ, ABS ਦੇ ਬਰੂਡ ਸੀਮਨ ਦੀ ਆਪ ਆ ਵੀਰੇ।
ਓਕੇ।
ਅੱਗੇ ਸੈਕਸਡ ਸੀਮਨ ਲੱਗਿਆ ਵਾ ਸਨੋਮੈਨ ਦਾ, ਬਹੁਤ ਜ਼ਿਆਦਾ ਟੌਪ ਫਾਰਮ ਚੋਂ ਲਈ ਆ।
ਫੇਸ ਬੜਾ ਪਿਆਰਾ ਹਨਾ, ਬਰੀਡ ਬਾਹਲੀ ਹੈ, ਜਾਤ ਬਾਹਲੀ ਆ ਹਨਾ ਵੈੜ ਤੇ ਲੈ, ਪੂਰੀ ਬਰੀਡ ਆ ਬਾਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ।
ਹਾਂਜੀ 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 ਬਾਈ। ਬਾਕੀ ਕੱਦ ਡਾਕਟਰ ਦੱਸਣ ਦੀ ਲੋੜ ਨਹੀਂ ਬਾਈ, ਬਸ ਇਦੂ ਉੱਤੇ ਦਾ ਰੱਬ ਦਾ ਨਾਂ ਯਾਰ ਬਾਈ।
ਹਾਂ, ਕੱਦ ਫੁੱਲ ਆ। ਸਹੀ ਗੱਲ ਆ ਬਾਈ, ਫੁੱਲ ਕੱਦ, ਫੁੱਲ ਬਰੀਡ ਤੇ ਪਿੱਛੇ ਤੋਂ ਚੌੜੀ ਚੂੜੀ, ਪੁੜਾ ਪੜਾ ਦੇਖੋ ਕਰਮਾਂ ਦਾ ਬਹੁਤ ਚੰਗਾ, ਹਾਥੀ ਜਿੱਡਾ ਕੱਦ ਆ ਕਿ ਨਹੀਂ?
ਮੈਂ ਕਿਹਾ ਬਾਈ ਜਿੱਦੇ ਤਿਆਰ ਹੋ ਗਈ ਬਸ ਉਹਦੇ ਤਾਂ ਬੰਦੇ 'ਚ ਵੇਚਣ ਵਾਲੇ 'ਚ ਦਮ ਚਾਹੀਦਾ, ਜਿੰਨੇ ਮਰਜ਼ੀ ਪੈਸੇ ਮੰਗ ਲੈਣ।
ਸਹੀ ਗੱਲ ਆ ਬਾਈ।
ਅੱਜ ਆਪਾਂ ਵਾਜਬ ਰੇਟ ਤੇ ਦੇਵਾਂਗੇ।
ਠੀਕ ਆ ਬਾਈ। ਅੱਜ ਦੀ ਘੜੀ ਬਾਈ ਕਹਿੰਦਾ ਮੁੱਲ ਆ ਜਿਹੜਾ ਜਮਾ ਜਾਇਜ਼ ਹੋਊਗਾ ਬਾਈ, ਠੀਕ ਆ ਕਿ ਨਹੀਂ? ਜਿੱਦੇ ਵੈੜ ਤਿਆਰ ਹੋਊਗੀ ਦੱਸੂਗੀ ਕਿ ਨਹੀਂ ਬਾਈ?
ਹਾਂਜੀ ਵੀਰੇ,
ਗੱਲਾਂ ਕਰਵਾਊ ਜਿੱਦੇ ਤਿਆਰ ਹੋਊਗੀ।
ਮੈਂ ਕਿਹਾ ਆਪ ਹੀ ਦੱਸੂਗਾ ਬੋਲ ਕੇ ਵੀ।
ਤੇ ਕੀ ਮੁੱਲ ਅੱਜ ਦੀ ਘੜੀ ਫਿਰ ਇਹਦਾ?
ਡਾਕਟਰ ਹੁਣ ਜੇ ਤਿਆਰ ਹੋ ਗਈ ਫਿਰ ਤਾਂ ਤੈਨੂੰ ਪਤਾ ਹੀ ਆ 2-2.5 ਲੱਖ ਦੀ ਗਾ, ਬਾਹਰ ਹੋ ਜੇ ਤਾਂ ਬਾਹਰ।
ਸਹੀ ਗੱਲ।
ਅੱਜ ਬਸ ਲੈਣ ਦੇਣ ਜਾਣਾ ਮੁੱਲ ਹੀ ਹੋਊ ਇਹਦਾ, 85 ਤੇ ਛੋਟ ਕਰਨੀ ਹੈ,
85,000 ਦੇ ਵਿੱਚੋਂ ਬਾਈ ਕਹਿੰਦਾ ਛੋਟ ਕਰ ਦਿਆਂਗੇ।
ਛੋਟ ਕਰਨੀ ਹੈ।
ਬੈੜ ਦੇਖੋ ਪੂਰੀ ਭਰੀ।
ਬਾਕੀ ਸਾਈਜ਼ ਦੇਖ ਲੈ ਡਾਕਟਰ, ਤੈਨੂੰ ਦਿਸਣਾ ਨਹੀਂ ਇਧਰਲੇ ਪਾਸੇ ਖੜਾ।
ਸਹੀ ਗੱਲ ਆ ਬਾਈ, ਕਿਆ ਬਾਤ ਆ, ਬਰੀਡ
ਤੇ ਬਹੁਤ ਘੱਟ ਨਿਕਲਦੀਆਂ ਗਾਈਆਂ ਵੀ, ਐਵੇਂ ਬੜੀ ਮਾਰੀ ਜੀ ਕਿ ਇਹੋ ਜੀ ਗਾਂ ਬਹੁਤ ਘੱਟ ਮਿਲਦੀ ਆ।
ਸਹੀ ਗੱਲ ਆ, ਬਹੁਤ ਘੱਟ ਮਿਲ, ਸਹੀ ਗੱਲ ਆ।
ਤੂੰ ਵੀ ਨਿੱਤ ਵੀਡੀਓ ਪਾਉਣਾ ਹੋਣਾ ਨਾ,
ਬਾਕੀ ਆਹ ਰੇਟ 'ਚ ਨਹੀਂ ਮਿਲਦੀ।
ਇਹ ਮੇਰੇ ਚ ਨਹੀਂ ਮਿਲਦੀਆਂ ਵੀਰੇ।
ਚਲੋ ਜਾਂ ਮਿਲਦੀਆਂ ਹੈਗਾ ਰੇਟ।
ਹੁਣ ਆਪਣੇ ਵੀ ਆਪਾਂ ਆਪਸ ਨੇ ਡਾਕਟਰ 40 45 ਨੂੰ ਫੰਡਰ ਬੱਸੀਆਂ ਵੀ ਕੀ ਜਾਂਦੀਆਂ।
ਸਹੀ ਗੱਲ ਆ ਬਾਈ।
ਇਹਦੇ ਅੰਦਰ ਬੱਚਾ ਤਾਂ ਹੈਗਾ,
ਆਓ ਥੋੜਾ ਟਾਈਮ ਹੀ ਸਾਂਭਣੀ ਪੈਣੀ ਆ।
ਥੋੜਾ ਚਿਰ ਵੀ ਆ, ਗਰਮੀ ਗਰਮੀ ਲੰਘ ਜੂ, ਮੂਹਰੇ ਸਿਆਲ ਆਇਆ ਨੂੰ।
ਆਹ ਦੇਖੋ ਥਣ ਬਹੁਤ ਚੰਗਾ ਲੱਗਿਆ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ ਬਾਈ, ਠੀਕ ਹੈ ਕਿ ਨਹੀਂ?
ਥਣ ਬਹੁਤ ਚੰਗਾ ਲੱਗਿਆ ਵੀ ਡਾਕਟਰ ਕੁਛ।
ਨਗ ਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।